मान्योग डीजीपी पंजाब ਅਤੇ ਐਸਐਸਪੀ ਪਟਿਆਲਾ ਦੇ ਨਿਸ਼ਾਨੇ ਦੇ ਸ਼ਿਟ ਪਟਿਆਲਾ ਪੁਲਿਸ ਅਪਰਾਧੀਆਂ ਦੇ ਅਗੇਂਸਟ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕਰਦੀ ਹੈ ਇਸੇ ਖੜੀ ਦੇ ਵਿੱਚ ਪੁਲਿਸ ਸਟੇਸ਼ਨ ਸਿਵਲੈਂਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ 20 ਸਤੰਬਰ ਨੂੰ ਚੌਕੀ ਚਾਰ ਮੋਡਲ ਟਾਊਨ ਰਣਜੀਤ ਸਿੰਘ ਬਲਰੋ ਇੱਕ ਨਾਕਾ ਜਿਹੜਾ ਹੈਗਾ ਸਿਵਲ ਜਿਹੜਾ ਲੀਲਾਪੁਰ ਚੋਗਆ ਉੱਥੇ ਲਗਾ ਲਗਾ ਹੋਇਆ ਸੀਗਾ ਉਨੂੰ ਇੱਕ ਮੁਖਬਰ ਖਾਸ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਕਿ ਜਿਹੜੀ ਹੈ ਬਡੂੰਗਰ ਮੜੀਆਂ ਉੱਥੇ ਇੱਕ ਨਾਮਾਲੂਮ ਜਿਹੜੀ ਹੈ ਬਿਨਾ ਨੰਮਰੀ ਬਾਈਕ ਉਹਦੇ ਉੱਪਰ ਦੋ ਸਵਾਰ ਵਿਅਕਤੀ ਹੈ ਉਹਦੇ ਕੋਲ ਜਿਹੜੇ ਹਨ ਦੋ ਅਸਲੇ ਨਜਾਇਜ਼ ਅਸਲੇ ਵੀ ਹੈਗੇ ਤੇ ਉਹ ਕਿਸੇ ਗਲਤ ਮਨਚਾ ਨਾਲ ਉੱਥੇ ਜਿਹੜੇ ਹੈ ਪ੍ਰੈਜ਼ੈਂਟ ਹੈ ਤੇ ਇਸ ਇਨਫੋਰਮੇਸ਼ਨ ਤੇ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਹੈ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਉਹ ਨਾਮਾਲੂਮ ਬਾਈਕ ਅਤੇ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਜਦੋਂ ਉਹਨਾਂ ਦੀ ਸਰਚ ਕੀਤੀ ਗਈ ਤੇ ਉਹਨਾਂ ਨੂੰ ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਗਈ। ਤੋਂ ਉਹਨਾਂ ਦੇ ਕੋਲ ਜਿਹੜਾ ਹੈ ਦੋ ਅਸਲੇ ਬਰਾਮਦ ਕੀਤੇ ਗਏ। ਇੱਕ 32 ਬੋਰ ਪਿਸਟਲ ਤੇ ਦੋ ਜਿੰਦਾ ਰਾਉਂਡ ਅਤੇ ਇੱਕ 315 ਬੋਰ ਦੇਸੀ ਇਕਟਾ। ਅ ਇਹਨਾਂ ਦੇ ਉੱਪਰ ਫਿਰ ਕਾਰਵਾਈ ਕਰਦੇ ਹੋਏ ਤੁਰੰਤ ਪਰਚਾ ਦਿੱਤਾ ਗਿਆ ਅੰਡਰ ਆਰਮਸ ਐਕਟ ਤੇ ਇਹਨਾਂ ਦਾ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 3 ਦਿਨਾਂ ਦਾ ਜਿਹੜਾ ਹੈ ਰਿਮਾਂਡ ਹਾਸਿਲ ਕੀਤਾ ਗਿਆ। ਦੌਰਾਨੇ ਰਿਮਾਂਡ ਜਦ ਇਹਨਾਂ ਨੂੰ ਪੁੱਛਗਿੱਛ ਕੀਤੀ ਗਈ ਤੋਂ ਹੋਰ ਵੀ ਜਿਹੜੀ ਹੈ ਰਿਕਵਰੀ ਹੋਈ ਹੈ। ਆ ਇਹਨਾਂ ਤੋਂ ਜੀ 10 ਹੋਰ ਮੋਟਰਸਾਈਕਲ ਜਿਹੜੇ ਹੈਗੇ ਆ ਰਿਕਵਰ ਹੋਏ ਆ ਤੇ ਇੱਕ ਹੋਰ ਡੀਸੀ ਕਟਾ 15 12 ਬੋਲ ਜਿਹੜਾ ਹੈ ਰਿਕਵਰ ਹੋਇਆ ਹੈ ਜਿਹੜੇ ਦੋ ਦੋਸ਼ੀਆਂ ਹੈ ਉਹਨਾਂ ਦੇ ਨਾਮ ਹੈਗੇ ਜੀ ਇੱਕ ਸਾਹਿਲਪ੍ਰੀ ਹੈਗਾ ਜਿਹੜੀ ਰਿਹائش ਹੈ ਸਿਟੀ ਸਮਾਣਾ ਅਤੇ ਗੁਰਪੀਰ ਸਿੰਘ ਜਿਹੜੀ ਰਿਹائش ਹੈ ਪੁਲਿਸ ਸਟੇਸ਼ਨ ਸਦਰ ਸਮਾਣਾ ਦੇ ਅੰਡਰ ਇਹਨਾਂ ਦੇ ਉੱਪਰ ਦੋਨੋਂ ਦੀ ਹੀ ਕ੍ਰਿਮੀਨਲ ਹਿਸਟਰੀ ਹੈਗੀ ਹੈ ਤੇ ਇਹ ਜਿਹੜੇ ਹੈ ਇੰਟਰ ਸਟੇਟ ਜਿਹੜਾ ਲੁੱਟਖੋ ਕਰਨੇ ਵਾਲਾ ਗੈਂਗ ਹੈ ਉਹਨਾਂ ਦੇ ਪਾਰਟ ਹੈਗੇ ਆ ਇਨਾਂ ਦੇ ਉੱਪਰ ਇਹਨਾਂ ਦਾ ਜੋ ਮੋਡਸ ਆਪ੍ਰੈਂਡੀ ਸੀਗਾ ਇਹ ਜਿਹੜਾ ਹੈ ਨਾਜਾਇਜ਼ ਅਸਲਾ ਦਿੱਲੀ ਤੋਂ ਲਾਂਦੇ ਸੀਗੇ ਤੇ ਜਿਹੜਾ ਹੈ ਬਾਈਕ ਵਗੈਰਾ ਜੋ ਚੁਰਾਉਂਦੇ ਹਨ ਉਹਨਾਂ ਦੇ ਸਪੇਅਰ ਪਾਰਟਸ ਬਾਹਰਲੀ ਸਟੇਟ ਵਿਖੇ ਵੇਚਦੇ ਸੀਗੇ ਤੇ ਜਿਹੜੇ ਆਰਮਸ ਇਹਨਾਂ ਦੇ ਕੋਲ ਹੈਗੇ ਆ ਇਹ ਅੱਗੇ ਮਹਿੰਗੀ ਦਰਾਂ 'ਤੇ ਇਹਨੂੰ ਸਪਲਾਈ ਵੀ ਕਰਦੇ ਸੀਗੇ ਇਹਨਾਂ ਦਾ ਪੁਲਿਸ ਰਿਮਾਂਡ આજ ਤੱਕ ਸੀਗਾ ਇਹ ਹੋਰ ਵੀ ਅਸੀਂ ਰਿਮਾਂਡ ਇਹਨਾਂ ਦਾ ਲਿਆਂਗੇ ਤੇ ਹੋਰ ਕੁਝ-ਕਿਝ ਵਿੱਚ ਹੋਰ ਵੀ ਖੁਲਾਸੇ ਹੋ ਸਕਦੇ ਹਨ ਅੱਗੇ ਸੋ ਇਹ ਵੈਪਰ ਸਾਹਿਬ ਕੀ ਲਿਖੇ ਪੁਆਇੰਟ ਇਹ ਤੁਹਾਨੂੰ ਦਤਮੋਰਚ ਤੋਂ ਕਿੰਨੇ ਮੁਸਾਫਿਰਾਂ ਵੀ ਕਿਸ ਕੋ ਲੈ ਰਹੇ ਕਿ ਕਿਤੇ ਰੈਕਟ ਬੰਡ ਵੱਡਾ ਜਿਹਾ ਪੰਜਾਬ ਦੇ ਫਲਾਕਾ ਰੇਡੀ ਵੈਪਨ ਆ ਰਹੇ ਨੇ ਕਿ ਇਹ ਉੱਚ ਤੱਕ ਵੀ ਜਿਸ ਸਰਹੱਦੀ ਤੇ ਲੀਕ ਉਸ ਨੂੰ ਵੀ ਕੰਕੀਟਾ ਕੇ ਕੋਲ ਉਹ ਅਸੀਂ ਤਾਲਮੇਲ ਬਣਾ ਰਹੇ ਹਾਂ ਜੀ ਈਲੀ ਪੁਲਿਸ ਨਾਲ ਵੀ ਅਸੀਂ ਤਾਲਮੇਲ ਬਣਾ ਰਹੇ ਹਾਂ ਕਿ ਇਹ ਬੈਕਵਰਡ ਤੇ ਫੋਰਵਰਡ ਲਿੰਕੇਜ ਦੋਨੋਂ ਹੀ ਅਸੀਂ ਇਸਟੈਬਲਿਸ਼ ਕਰ ਰਹੇ ਹਾਂ ਕਿਨਾਂ ਨੂੰ ਇਹ ਵੇਚਣਾ ਚਾਹੁੰਦੇ ਸੀ ਕਿ ਕਿੱਥੋਂ ਇਹ ਲਾਂਦੇ ਸੀਗੇ ਦੋਨਾਂ ਹੀ ਚੈਨਲ ਅਸੀਂ ਐਕਟੀਵੇਟ ਕੀਤੇ ਹੋਏ ਠੀਕ ਹੈ ਐਂਕੂਰਿਸ਼ ਕਿਤੇ ਉਹ ਉਹ ਅਸੀਂ ਪੁੱਛਕਿਛ ਕਰ ਰਹੇ ਹਾਂ ਜੀ ਜੈਸੇ ਹੀ ਸਾਨੂੰ ਪਤਾ ਚਲਦਾ ਹੈ ਹਾਂਜੀ ਫਿਲਹਾਲ ਦੋ ਬੰਦੇ ਰਸ ਨੇ ਜੋ ਪਿਛਲੀ ਵਾਰ ਫੜੇਗੇ ਇਸ ਮੋਟਰਸਾਈਕਲ ਨੂੰ ਜੋ ਕਵਰੀ ਹੋਈ ਸੀ ਉਹ ਵੀ ਬਾਰਨੀ ਸਟੇਟਰ ਉਹਦੇ ਨਾਲ ਹੀ ਗੁੜੇ ਹੋਣਗੇ ਉਹਨਾਂ ਦਾ ਹੈਗਾ ਇੰਦਾਂ ਦੇ ਨਾਲ ਕਾਰਮੇਲ ਹੈਗਾ ਇਹ ਕਿੱਥੇ ਕਿੱਥੇ ਨਿਸ਼ਾਨਾ ਬਣਾਇਆ ਜੀ ਕੀ ਪਟਿਆਲਾ ਸੀਗਾ ਇਹਨਾਂ ਦਾ ਨਿਸ਼ਾਨਾ ਜਾਂ ਪੂਰੇ ਪੰਜਾਬ ਦੇ ਵਿੱਚ ਦੇ ਵਿੱਚ ਚੱਲ ਰਿਹਾ ਬਟਿਆਲਾ ਬੇਸਿਕਲੀ ਮੇਜਰਲੀ ਪਟਿਆਲਾ ਬਟ ਆਲੇਦੁਆਰੇ ਵੀ ਇਹਨਾਂ ਨੂੰ ਜੱਭੀ ਮੌਕਾ ਲੱਗਦਾ ਹੈ ਇਹ ਕੀ ਕਰਦੇ ਸੀਗੇ ਕਦੇ ਇਹ ਉਧਰ ਨਿਸ਼ਾਨਾ ਬਣਾ ਲੈਂਦੇ ਸੀ ਕੋਈ ਟੈਕਨਿਕ ਸੀਗੀ ਸਾਰੇ ਇਹਨਾਂ ਕੋਲ ਬੀਟ ਸਕੂਟਰ ਕੋ ਦਾ ਪੀ ਇਹ ਕੋ ਬੇਸਿਕਲੀ ਚੋ ਰਹੇ ਤੇ ਲੁੱਟਖੋ ਕਰਦੇ ਆ ਬੇਸਿਕਲੀ ਹਥਿਆਰ ਦਿਖਾ ਕੇ ਮੋਟਰਸਾਈਕਲ ਨੂੰ ਲੁੱਟਖੋ ਕਰਦੇ ਆ ਤੋ ਮੋਟਰਸਪੈਂਡੀ ਬੇਸਿਕਲੀ ਇਹਨਾਂ ਦਾ ਇਹੀ ਹੈ ਕੋ ਬਿਸਤਰਾ ਇਹਨਾਂ ਦਾ ਬੈਕਗ੍ਰਾਉਂਡ ਇਹਨਾਂ ਦਾ ਜਿਵੇਂ ਮੈਂ ਦੱਸਿਆ ਸਾਹਿਲਪ੍ਰੀਤ ਦੇ ਉੱਪਰ ਪਹਿਲੇ ਹੀ ਦੋ ਬੱਚੇ ਆ ਗਏ ਨੇ ਲੜਾਈ ਝਗੜੇ ਲੁੱਟਖੋ ਦੇ ਡਕੈਤੀ ਦੇ ਬੱਚੇ ਹੈ ਹਰਿਆਣਾ ਤੇ ਸਮਾਣਾ ਵਿੱਚ ਤੇ ਗੁਰਪਿਆਰ ਸਿੰਘ ਦੇ ਉੱਪਰ ਵੀ ਇੱਕ ਸਿਟੀ ਸਮਾਣਾ ਵਿੱਚ ਜਿਹੜਾ ਹੈਗਾ ਇੱਕ ਮਕਦਮਾ ਦਰਜ ਹੈ ਇਹ ਰੈਡ ਵਾਲੀ ਇਹਦੀ ਸਿਟੀ ਸਮਾਣਾ ਇੱਕ ਜਿਵੇਂ ਮੈਂ ਦੱਸਿਆ ਇੱਕ सदर ਸਮਾਣਾ ਏਰੀਆ ਦਾ ਹੈ ਇਹ ਦੋ ਲੋਕ ਆਪਸੇ ਵਿਚਕੇ ਦੇ ਹੋ ਸੀ ਇਹ 파ਟਨਰ ਸੀਗੇ ਜੀ ਅਦੇੜਾ ਇਹਨਾਂ ਦਾ ਗੈਂਗ ਹੈਗਾ ਉਹਦੇ ਵਿੱਚ ਇਹ ਪਾਰਟਰ ਨੇ ਉਮਰ ਕਿੰਨੀ ਇੱਕ ਸाहिल ਪ੍ਰੀਤ ਦੀ ਉਮਰ ਜੀ 18 ਸਾਲ ਹੈ ਤੇ ਗੁਰਪਿਆਰ ਸਿੰਘ ਜੋ ਹੈ ਜਿਹੜਾ ਹੈਗਾ ਉਹਦੀ ਉਮਰ 24 ਸਾਲ ਹੈ ਐਜੂਕੇਟਿਡ ਨਾਟ ਮਚ ਜ਼ਿਆਦਾ ਐਜੂਕੇਟਿਡ ਨਹੀਂ ਹੈਗੇ ਜਿਹੜੇ ਵਪਨ ਦੇ ਵਿੱਚ ਇਹ ਖਰੀਦੇ ਆ ਵੇਈ ਦੇ ਸੀ ਇਹ ਕਿੰਨੇ ਚਿਰ ਤੋਂ ਐਕਟਿਵ ਸੀਗੇ ਦੋਵੇਂ ਇਹ ਅਸੀਂ ਪੁੱਛਗਿੱਛ ਕਰ ਰਹੇ ਹਾਂ ਬਟ ਸਾਨੂੰ ਲੱਗਦਾ ਹੈ ਕਿ ਕਾਫੀ ਟਾਈਮ ਸੇ ਕੰਮ ਕਰਦੇ ਸੀਗੇ ਅੱਗੇ ਜਿਹਨਾਂ ਨੂੰ ਵੇਚਣਾ ਸੀ ਉਹ ਕਿਸ ਤਰ੍ਹਾਂ ਦੇ ਅਪਰਾਧੀ ਨੇ ਕਿਸ ਲੱਗਿਆ ਪਤਾ ਉਹੀ ਅਸੀਂ ਕਰ ਰਹੇ ਹਾਂ ਜੀ ਵਹੀ ਦੱਸ ਰਹੇ ਹਾਂ ਕਿ ਹੋਰ ਵੀ ਅਸੀਂ ਡਿਮਾਂਡ ਲਵਾਂਗੇ ਇਹ ਹੋਰ ਕੁਝ-ਕੁਝ ਕਰਕੇ ਹੋਰ ਪੁਲਾਸੇ ਕਰਨਗੇ ਜੀ ਰਿਕਵਰੀ ਹੋਈ ਹੈ ਜੋ ਸ਼ੁਰੂਆਤ ਮੌਸੇਕ ਹੋਦੀ ਹੈ ਕਿ ਕਿਥੋਂ ਕਿਹνια ਪਟਿਆਲੇ ਹੋਈ ਹੈ ਜਾਂ ਅਕਸਰ ਸਾਧਨ ਕੋਈ ਹੋ ਰਹੀ ਜਿਆਦਾਤਰ ਇਹਨਾਂ ਦੀ ਜਿਹੜੀ ਮੋਟਰਸਾਈਕਲ ਹੈ ਜਿੱਤਾਂ ਆਪਣਾ ਟ੍ਰੇਸ ਕਰ ਕੀਤੀ ਹੋਈ ਹੈ ਇਹ ਜਿਆਦਾਤਰ ਪਟਿਆਲੇ ਦੀ ਹੈਗੀਆਂ ਕਰੋੜ ਵਾਲੇ ਦੁਆਰੇ ਵੀ ਇਹ ਕਰਦੇ ਸੀ ਇਹ ਪੱਕਾ ਟਿਕਾਣਾ ਨਹੀਂ ਪਤਾ ਲੱਗਿਆ ਕਿ ਕਿੱਥੇ ਵੇਚ ਰਹੀ ਸੀ ਇਹ ਆਊਟ ਆਫ ਸਟੇਟ ਜਿਵੇਂ ਮੈਂ ਦੱਸਿਆ ਇਹ ਸਾਰੀ ਮੋਟਰਸਾਈਕਲ ਨੂੰ ਡਿਸਮੈਂਬਰ ਕਰਦੇ ਕਰਕੇ ਉਹਨਾਂ ਦੇ ਪਾਰਟਸ ਜਿਹੜੀ ਹੈ ਬਾਹਲੀ ਸਟੇਟਸ ਵੀ ਕਿ ਸਪਲਾਈ ਕਰਦੇ ਸੀ ਜਿੱਦਨੇ ਪੜੇਗੇ ਉਹਨੇ ਹੈ ਚੋਰੀ ਦੀ ਮਨਸ਼ਾ ਨਾਲ ਐਸੀ ਵਰਤਨ ਕਿਸੇ ਨੂੰ ਉਠਾਇਆ ਕਰਨਾ ਸੀ ਉਹ ਚਲਾਈ ਸੀ ਇਹ ਚੋਰੀ ਦੀ ਮਨਸ਼ਾ ਨਾਲ ਹੀ ਹੋ ਗਰੇ ਸੀਗੇ ਤੇ ਮੁਕਬਰ ਖਾਸ ਦੀ ਇਨਫੋਰਮੇਸ਼ਨ ਤੇ ਅਸੀਂ ਐਕਟ ਕੀਤਾ ਇਹ ਕੀ ਨਸ਼ਾ ਕਰਨ ਦੇ ਆਦਮੀ ਨੇ ਅਸ਼ੇਦ ਆ ਵੀ ਅਸੀਂ ਦੇਖ ਰਹੇ ਹਾਂ ਜੀ ਨਸ਼ੇ मोस्ट प्रोਬਬਲੀ ਕਰਦੇ ਹੋ ਇਸ ਤਰ੍ਹਾਂ ਸਰ ਪਿਸਤਲ ਕਰਾਰੋ ਦਾ ਬ੍ਰਾਹਮੋ ਦੇ ਕਿਸੇ ਵੱਡੇ ਕਹਿੰਦੇ ਨਾਲ ਦਾ ਤਾਲੁਕ ਹੋ ਸਕਦਾ ਅਸੀਂ ਲੁਕਆਪ ਅਪ ਕਰ ਰਹੇ ਹਾਂ ਜਦੋਂ ਪਤਾ ਚੱਲਦਾ ਤਾਂ ਸਾਂਝੀ ਕਰਾਂਗੇ ਉਹ ਰਿਮਾਰਕ ਵੀ ਮਿਲਿਆ ਅਨਾਂ ਦਾ 3 ਦਿਨਾਂ ਦਾ ਰਿਮਾਰਡ ਮਿਲਿਆ ਸੀਗਾ ਅੱਜ ਨਾਲ ਦਾ ਰਿਮਾਰਡ ਖਤਮ ਹੋ ਰਿਹਾ ਤੇ ਹੋਰ ਵੀ ਅਸੀਂ ਡਿਮਾਂਡ ਕਰਾਂਗੇ